ਗਿੱਲ ਪੱਤੀ ਦੇ ਨੇੜਿਓਂ ਚੋਰੀ ਦੇ ਦੋ ਹਜ਼ਾਰ ਵੀਹ ਲੀਟਰ ਡੀਜ਼ਲ ਅਤੇ ਪੈਟਰੋਲ ਸਮੇਤ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਦੋਨੇ ਕੀਤੇ ਗਏ ਬੰਦ ਹਵਾਲਾਤ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਸੀਆਈਏ ਵਨ ਦੇ ਏਐਸਆਈ ਜਸਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ ਵਨ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਗਿੱਲ ਪੱਤੀ ਦੇ ਨੇੜਿਓਂ ਦੋ ਵਿਅਕਤੀਆਂ ਨੂੰ ਦੋ ਹਜ਼ਾਰ ਵੀਹ ਲੀਟਰ ਚੋਰੀ ਦੇ ਡੀਜ਼ਲ ਅਤੇ ਪੈਟਰੋਲ ਸਮੇਤ ਗ੍ਰਿਫਤਾਰ ਕੀਤਾ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਦੋਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਇਹਨਾਂ ਦਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਇਹ ਵੀ ਆਪਣਾ ਜਾਣਕਾਰੀ ਦਿੱਤੀ ਹੈ ਕਿ ਜਿਹੜੀਆਂ ਡੀਜ਼ਲ ਅਤੇ ਪੈਟਰੋਲ ਲੈ ਕੇ ਗੱਡੀਆਂ ਜਾਂਦੀਆਂ ਹਨ, ਜਦੋਂ ਪੰਪਾਂ ਜਦੋਂ ਉਹ ਆਪਣਾ ਢਾਬਿਆਂ 'ਤੇ ਖੜ੍ਹਦੀਆਂ ਹਨ ਤਾਂ ਉੱਥੋਂ ਇਹ ਤੇਲ ਉਹਨਾਂ ਤੋਂ ਸਸਤੇ ਰੇਟ 'ਤੇ ਲੈਂਦੇ ਸਨ ਅਤੇ ਇਹ ਅੱਗੇ ਮਹਿੰਗੇ ਰੇਟ 'ਤੇ ਇਹਨਾਂ ਨੇ ਵੇਚਣਾ ਸੀ। ਉਹਨਾਂ ਦੱਸਿਆ ਕਿ ਇਹਨਾਂ ਦੇ ਕੋਲੋਂ ਡੀਜ਼ਲ ਅਤੇ ਪੈਟਰੋਲ ਦੀ ਜਿਹੜੀ ਆਪਣਾ ਉਹਨਾਂ ਵੱਲੋਂ ਇਹ ਇਹਨਾਂ ਵੱਲੋਂ ਅਸੀਂ ਇਹ ਵਨ ਦੀ ਪੁਲਿਸ ਪਾਰਟੀ ਵੱਲੋਂ ਵੱਲੋਂ ਬਰਾਮਦ ਕੀਤੀ ਗਈ ਹੈ, ਉਸ ਦੀ ਟੋਟਲ ਜਿਹੜਾ ਦੋ ਹਜ਼ਾਰ ਵੀਹ ਲੀਟਰ ਇਹ ਡੀਜ਼ਲ ਤੇ ਪੈਟਰੋਲ ਸੀਗਾ ਅਤੇ ਹੁਣ ਇਹਨਾਂ ਨੂੰ ਇਹਨਾਂ 'ਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਸੀਆਈਏ ਵਨ ਦੇ ਏਐਸਆਈ ਜਸਵਿੰਦਰ ਸਿੰਘ।
ਜੀ ਬਾਈ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ ਤੇ ਕੀ ਮਾਮਲਾ ਹੈ ਕਿ ਤੇਲ ਫੜਿਆ ਕਾਫੀ ਵੱਡੀ ਮਾਤਰਾ 'ਚ?
ਮੇਰਾ ਨਾਮ ਹੈ ਏਐਸਆਈ ਜਸਵਿੰਦਰ ਸਿੰਘ, ਸੀਆਈਏ ਸਟਾਫ ਵਨ ਬਠਿੰਡਾ ਵਿਖੇ ਮੈਂ ਲੱਗਿਆ ਹੋਇਆ। ਕੱਲ ਮਿਤੀ ਤੇਰਾਂ ਦੋ ਪੱਚੀ ਨੂੰ ਇੱਕ ਜਿਹੜਾ ਹੈਗਾ ਗਿੱਲ ਪੱਤੀ ਦੇ ਕੋਲੋਂ ਅਸੀਂ ਪਿਕਅਪ ਗੱਡੀ ਰੋਕੀ ਸੀਗੀ। ਉਹਦੇ ਵਿੱਚ ਜਿਹੜਾ ਸੀਗਾ ਤੇਲ ਬਰਾਮਦ ਹੋਇਆ ਦਸ ਡਰਮ ਕੁੱਲ, ਜਿਹਦੇ ਵਿੱਚ ਛੇ ਡਰਮ ਹੈਗੇ ਪੈਟਰੋਲ, ਚਾਰ ਡਰਮ ਡੀਜ਼ਲ ਹੈ। ਜਿਹੜਾ ਹੈਗਾ ਪੈਟਰੋਲ ਹੈ ਉਹ ਹੈਗਾ ਗਿਆਰਾਂ ਸੌ ਚਾਲੀ ਲੀਟਰ ਤੇ ਜਿਹੜਾ ਹੈਗਾ ਡੀਜ਼ਲ ਹੈ ਉਹ ਹੈਗਾ ਅੱਠ ਸੌ ਅੱਸੀ ਲੀਟਰ। ਟੋਟਲ ਦੋ ਹਜ਼ਾਰ ਵੀਹ ਲੀਟਰ ਪੈਟਰੋਲ ਬਰਾਮਦ ਹੋਇਆ ਔਰ ਡੀਜ਼ਲ ਤੇ ਪੈਟਰੋਲ।
ਕਿੰਨੇ ਬੰਦੇ ਫੜੇ ਆ ਜੀ?
ਇਹਦੇ ਵਿੱਚ ਅਸੀਂ ਦੋ ਬੰਦਿਆਂ ਦੀ ਅਰੈਸਟ ਪਾਈ ਹੈ, ਜਿਹੜੇ ਕਿ ਇੱਕ ਹਰਿਆਣੇ ਦਾ ਰਹਿਣ ਵਾਲਾ ਤੇ ਇੱਕ ਜਿਹੜਾ ਹੈਗਾ ਰਾਜਸਥਾਨ ਦਾ।
ਕਿੱਥੇ ਕੀਤਾ ਪਰਚਾ ਦਰਜ ਤੇ?
ਇਹਨਾਂ ਦੇ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਪਹਿਲਾਂ ਵੀ ਕੋਈ ਉਹਨਾਂ ਦਾ ਮੁਕੱਦਮਾ ਦਰਜ ਇਸ ਤਰ੍ਹਾਂ?
ਨਹੀਂ, ਪਹਿਲਾਂ ਤੇ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ। ਇਹ ਕਰੀਬ ਹਜੇ ਦੋ ਤਿੰਨ ਮਹੀਨਿਆਂ ਤੋਂ ਹੀ ਜਿਹੜੇ ਹੈਗੇ ਆ ਇਸ ਧੰਦੇ ਦੇ ਵਿੱਚ ਪਏ ਨੇ।
ਕਿੱਥੋਂ ਲੈ ਕੇ ਆਏ ਇਹ ਤੇਲ ਇਹ ਆਪਣਾ ਜਿਹੜਾ ਸੀਗਾ?
ਇਹ ਤੇਲ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਢਾਬੇ ਆ ਤੇ ਜਿਹੜੇ ਹੈਗੇ ਗੱਡੀਆਂ ਜਾਂਦੀਆਂ ਤੇਲ ਵਾਲੀਆਂ ਇੱਥੋਂ ਆਪਣੇ ਡਿਪੂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਜਿਹੜੇ ਕੱਢਦੇ ਨੇ ਇਹ ਤੇ
ਅੱਗੇ ਦਿੰਦੇ ਕਿੱਥੇ ਫਿਰ ਤੇਲ ਲਿਆ ਕੇ?
ਇਹ ਆਪਣੇ ਉਧਰ ਰਾਜਸਥਾਨ ਤੇ ਉਧਰ ਹਰਿਆਣੇ ਵੇਚਦੇ ਨੇ। ਬਾਕੀ ਅਜੇ ਇਹਨਾਂ ਦੀ ਜਿਹੜੀ ਹੈਗੀ ਹੈ ਪੁੱਛਗਿੱਛ ਜਾਰੀ ਹੈ, ਉਹਦੇ 'ਚ ਪਤਾ ਲੱਗੂਗਾ ਕਿਹੜੇ ਤੋਂ ਲੈ ਕੇ ਆਉਂਦੇ ਨੇ ਤੇ ਕਿੱਥੇ ਗਾਹਾਂ ਹੋਰ ਦਿੰਦੇ ਨੇ।
ਕੋਈ ਰਿਮਾਂਡ ਲਿਆ ਜੀ ਉਹਨਾਂ ਦਾ ਕੋਈ?
ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ, ਅੱਜ ਇਹਨਾਂ ਦੀ ਜਿਹੜੀ ਹੈਗੀ ਹੈ ਗ੍ਰਿਫਤਾਰੀ ਦੀ ਜਿਹੜੀ ਹੈਗੀ ਹੈ ਖਤਮ ਹੁੰਦੀ ਹੈ ਹਿਰਾਸਤ, ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ, ਇਹ ਹੋਰ ਵੀ ਕੋਈ ਕੰਮ ਕਰਦੇ ਆ?
ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹੀ ਹੈ ਵੀ ਅਸੀਂ ਜਿਹੜਾ ਹਜੇ ਕੋਈ ਸਾਡੇ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਨਹੀਂ ਗੀ, ਥੋੜਾ ਮੋਟਾ ਖੇਤੀ ਦਾ ਕੰਮ ਕਰਦੇ ਨੇ ਇਹ ਤੇ ਬਾਕੀ ਇਹ ਜਿਹੜਾ ਨਾਲ ਇਹ ਧੰਦਾ ਤੋਰਿਆ ਹੋਇਆ ਇਹਨਾਂ ਨੇ।
ਗੱਡੀ ਇਹਨਾਂ ਦੀ ਆਪਦੀ ਕਿ ਕੋਈ ਕਿਰਾਏ ਤੇ ਸੀ ਗੱਡੀ?
ਗੱਡੀ ਇਹਦੇ ਜਿਹੜਾ ਹੈਗਾ ਮੁੰਡਾ ਉਹਦੇ ਬ੍ਰਦਰ ਦੀ ਹੈ। ਹਾਂ, ਇਹਨਾਂ ਦੀ ਆਪ ਦੀ ਗੱਡੀ ਹੈ।
ਗੱਡੀ ਵੀ ਕਬਜ਼ੇ 'ਚ ਲੈ ਲਈ ਤੁਸੀਂ?
ਗੱਡੀ ਵੀ ਕਬਜ਼ੇ ਵਿੱਚ ਲਈ ਹੈ, ਪਿਕਅਪ ਜਿਹੜੀ ਹੈਗੀ ਹੈ।
ਕੋਈ ਨਸ਼ਾ ਪੱਤਾ ਵੀ ਕਰਦੇ ਆ?
ਨਹੀਂ, ਹਜੇ ਤੱਕ ਕੋਈ ਨਸ਼ਾ ਪੱਤਾ ਕਰਨ ਦਾ ਗੱਲ ਸਾਹਮਣੇ ਨਹੀਂ ਆਈ।
ਓਕੇ, ਠੀਕ।